ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅਕਾਲੀ ਦਲ ਵੱਲੋਂ ਕਪੂਰਥਲਾ ਹਲਕੇ ਤੋਂ ਪਰਮਜੀਤ ਸਿੰਘ ਪੰਮਾ ਨੂੰ ਟਿਕਟ ਦਿੱਤੇ ਜਾਣ ਤੋਂ ਬਾਅਦ ਇੱਥੇ ਪਾਰਟੀ ਵਿੱਚ ਬਾਗੀ ਸੁਰਾਂ ਤੇਜ਼ ਹੋ ਗਈਆਂ। ਕਪੂਰਥਲਾ ਵਿੱਚ ਸਰਗਰਮ ਅਕਾਲੀ ਆਗੂਆਂ ਨੇ ਅਕਾਲੀ ਦਲ ਦਾ ਪੱਲਾ ਛੱਡ ਦਿੱਤਾ ਹੈ ਅਤੇ ਇਹਨਾਂ ਵਿੱਚੋਂ ਕੁਝ ਨੇ ਕਾਂਗਰਸ ਨਾਲ ਹੱਥ ਮਿਲਾ ਲਿਆ ਹੈ। ਪਾਰਟੀ ਦੇ ਸਾਬਕਾ ਆਗੂ ਅਤੇ ਨਗਰ ਕੌਂਸਲ ਦੇ ਪ੍ਰਧਾਨ ਅੰਮ੍ਰਿਤਪਾਲ ਕੌਰ ਨਾਰਾਜ਼ ਧੜੇ ਦੀ ਅਗਵਾਈ ਕਰ ਰਹੇ ਨੇ, ਜਿਸ ਕਰਕੇ ਕਪੂਰਥਲਾ 'ਚ ਅਕਾਲੀ ਦਲ ਦੀ ਗੇਮ ਵਿਗੜਦੀ ਦਿਖਾਈ ਦੇ ਰਹੀ ਹੈ। ਉਧਰ ਪੰਮਾ ਦੇ ਸਮਰਥਕਾਂ ਦਾ ਦਾਅਵਾ ਹੈ ਕਿ ਇਸ ਨਾਲ ਉਹਨਾਂ ਨੂੰ ਕੁਝ ਫਰਕ ਨਹੀਂ ਪੈਂਦਾ, ਪਰ ਦੇਖਿਆ ਜਾਵੇ ਤਾਂ ਇਹਨਾਂ ਆਗੂਆਂ ਦੀ ਬਗਾਵਤ ਕਰਕੇ ਪੰਮਾ ਦੇ ਵੋਟ ਬੈਂਕ ਨੂੰ ਸੰਨ ਜ਼ਰੂਰ ਲੱਗੇਗੀ।
ਇਹ ਜਿਹੜੇ ਲੋਕ ਨੇ, ਇਹ ਸਿਰਫ ਤੇ ਸਿਰਫ ਆਪਣੇ ਸਵਾਰਥਾਂ ਨੂੰ ਜਾਂਦੇ ਨੇ, ਨਾ ਕਿ ਪਾਰਟੀਆਂ ਦੇ ਵਿੱਚ ਐਡਾ ਵੱਡਾ ਵਜੂਦ ਇਹ ਨਾਲ ਲੈ ਕੇ ਜਾਂਦੇ ਨੇ ਕਿ ਲੋਕ ਇਹਨਾਂ ਦੇ ਬਹੁਤ ਮਗਰ ਨੇ। ਪਾਰਟੀ ਦੀ ਟਿਕਟ ਦੇ ਦਿੱਤੇ ਸੀਗੇ, ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਸੀ, ਪ੍ਰਧਾਨ ਬਣਾਇਆ, ਅਹੁਦੇਦਾਰੀਆਂ ਲਈਆਂ ਇਹਨਾਂ ਨੇ, ਇਹ ਛੱਡ ਕੇ ਗਏ ਨੇ, ਕੋਈ ਲੋਕ ਇਹਨਾਂ ਦੇ ਨਾਲ ਨਹੀਂ ਗਏ। ਅਸੀਂ ਤਾਂ ਇਹ ਗੱਲ ਕਹਿਣੀ ਚਾਹੁੰਦੇ ਲੋਕਾਂ ਨੂੰ ਕਿ ਇਹਨਾਂ ਲੋਕਾਂ ਤੋਂ ਸੁਚੇਤ ਰਹਿਣ।
ਦਲ ਬਦਲੂ ਜਿਹੜਾ ਨੇਤਾ, ਉਹਦੀ ਕੋਈ ਅਹਿਮੀਅਤ ਨਹੀਂ। ਜੇ ਅਹਿਮੀਅਤ ਹੈਗੀ ਆ ਤੇ ਵੋਟਾਂ ਦੀ ਆ ਤੇ ਜਨਤਾ ਦੀ ਆ। ਜਨਤਾ ਇਹਨਾਂ ਨੂੰ ਅ, ਅ, ਦੱਸੇਗੀ ਇਹਨਾਂ ਬਾਰੇ, ਜਨਤਾ ਹੀ ਗਿਆਰਾਂ ਮਾਰਚ ਨੂੰ ਇਹਨਾਂ ਨੂੰ ਦੱਸੇਗੀ।
ਕੁਰਸੀ ਦੇ ਲਾਲਚ ਨੂੰ ਕੋਈ ਕਾਂਗਰਸ ਜਾ ਰਿਹਾ, ਕੋਈ ਬਾਦਲ ਜਾ ਰਿਹਾ, ਕੋਈ ਬਾਦਲ ਨੂੰ ਛੱਡ ਕੇ ਆਪ 'ਚ ਜਾ ਰਿਹਾ, ਕੋਈ ਆਪ ਵਾਲਾ ਦੂਜੇ ਪਾਸੇ ਜਾ ਰਿਹਾ। ਕੋਈ ਵੀ ਸਮਾਜ ਦੀ ਸੇਵਾ ਕਰਨ ਲਈ ਤਿਆਰ ਨਹੀਂ, ਸਿਰਫ ਆਪਣੀ ਕੁਰਸੀ ਦੀ ਭੁੱਖ ਦੇ ਨਾਲ ਆਪੋ ਧਾ ਪਈ।
ਅਗਰ ਅਕਾਲੀ ਦਲ ਦੇ ਨਾਂ ਤੇ ਵੋਟ ਲਈ ਹੈ, ਆਪਾਂ ਕਿਸੇ ਅਹੁਦੇ ਤੇ ਪਹੁੰਚੇ ਹਾਂ, ਅੱਜ ਆਪਾਂ ਕਾਂਗਰਸ ਚਲੇ ਜਾਂਦੇ ਹਾਂ, ਉਹ ਵਕਾਰ ਨਹੀਂ ਰਹਿੰਦਾ। ਅਗਰ ਕਾਂਗਰਸ ਦੇ ਨਾਂ ਤੇ ਵੋਟ ਲਈ ਹੈ, ਆਪਾਂ ਅਕਾਲੀ ਦਲ 'ਚ ਜਾਂ ਆਮ ਆਦਮੀ ਪਾਰਟੀ ਚਲੇ ਜਾਂਦੇ ਹਾਂ, ਉਹ ਵੀ ਬੰਦੇ ਦਾ ਕੋਈ ਵਕਾਰ ਨਹੀਂ ਰਹਿੰਦਾ। ਇਸ ਕਰਕੇ ਸਭ ਤੋਂ ਪਹਿਲਾਂ ਅਗਰ ਆਪਣਾ ਵਕਾਰ ਨਹੀਂ ਰਹਿੰਦਾ, ਅਗਰ ਆਪ- ਆਪਾਂ ਆਪਣੇ ਬਾਰੇ ਨਹੀਂ ਸੋਚਦੇ, ਤੇ ਆਪਾਂ ਆਪਣੇ ਵੋਟਰਾਂ ਵਾਲੇ ਜਿਨ੍ਹਾਂ ਨੇ ਸਾਨੂੰ ਜਿਤਾਇਆ ਹੈ, ਉਹਨਾਂ ਬਾਰੇ ਵੀ ਕੀ ਸੋਚਾਂਗੇ?